ਹੈਲੋ ਜੀ, ਸਤਿ ਸ੍ਰੀ ਅਕਾਲ। Dullat sardari Boutique channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਵੇਰ ਦਾ ਟਾਈਮ ਹੈਗਾ ਜੀ। ਚਲੋ ਜੀ, ਆਪਾਂ ਹੁਣ ਚੱਲਦੇ ਆਂਗੇ ਚੌਂਟਾ ਸਾਹਿਬ। ਅੱਜ ਸਹਿਜ ਪਾਠ ਦਾ ਭੋਗ ਹੈ ਮਾਸੀ ਜੀ ਕੇ। ਆਪਾਂ ਉੱਥੇ ਚੱਲਦੇ ਆਂਗੇ, ਨਾਲੇ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਹਾਨੂੰ ਵੀ ਦਰਸ਼ਨ ਕਰਵਾਵਾਂਗੇ। ਤੇ ਹੁਣ ਆਪਾਂ ਤਿਆਰ ਹੋ ਗਏ। ਪਾਪਾ ਜੀ ਹਜੇ ਗੁਰਦੁਆਰਾ ਸਾਹਿਬ ਗਏ ਹੋਏ ਨੇਗੇ, ਉਹ ਘਰੇ ਆ ਜਾਣਗੇ ਤੇ ਆਪਾਂ ਚਲੇ ਜਾਵਾਂਗੇ ਨਾ। ਤੇ ਸਮਾਨ ਵਗੈਰਾ ਆਪਾਂ ਚੱਕਦੇ ਹਾਂ, ਕੁਛ ਤਾਂ ਮਾਸੀ ਲੈ ਗਈ ਸੀਗੀ, ਕੁਛ ਆਪਣੇ ਕੋਲ ਇੱਧਰ ਹੀ ਰੱਖ ਗਏ ਸੀ ਉਹ ਕੱਲ, ਤੇ ਉਹ ਆਪਾਂ ਚੱਕ ਲੈਂਦੇ ਆਂਗੇ। ਲੋ ਜੀ, ਆਪਾਂ ਸਮਾਨ ਚੱਕ ਲਿਆ ਤੇ ਇੱਥੇ ਨਾ ਭੁੱਲ ਜਾਈਏ, ਸਾਡੇ ਕੰਮ ਇਹੀ ਹੁੰਦੇ ਨੇਗੇ। ਆਪਾਂ ਅੱਜ ਮੋਟਰਸਾਈਕਲ ਤੇ ਚੱਲਾਂਗੇ, ਦੇਖਦੇ ਹਾਂ ਤਿੰਨੇ ਜਣੇ ਬੈਠ ਜਾਂਗੇ ਵੀ ਤਿੰਨੀ ਆ, ਕਿਉਂਕਿ ਮਾਸੀ ਤਾਂ ਅੱਜ ਸਵੇਰੇ ਹੀ ਚਲੀ ਗਈ ਸੀਗੀ, ਉਹਨਾਂ ਨੇ ਪ੍ਰਸ਼ਾਦਾ ਵਗੈਰਾ ਬਣਾਉਣਾ ਹੁੰਦਾ ਹੈਗਾ ਉੱਥੇ। ਸਵੇਰੇ ਪ੍ਰਸ਼ਾਦਾ ਬਣਦਾ ਹੈਗਾ, ਲੰਗਰ ਦੀ ਤਿਆਰੀ ਕਰਦੇ ਹੁੰਦੇ ਨੇਗੇ ਨਾ, ਉਹ ਤਾਂ ਸਵੇਰੇ ਹੀ ਚਲੇ ਜਾਂਦੇ ਨੇਗੇ। ਅਸੀਂ ਹੁਣ ਭੋਗ ਦੇ ਟਾਈਮ ਦੇ ਤੇ ਜਾਵਾਂਗੇ। ਸਾਰੇ ਸਰੀਕੇ ਨੂੰ ਸੱਦਿਆ ਹੈਗਾ ਆਪਣਾ, ਸਾਰੇ ਸਰੀਕਾ ਹੀ ਜਾਊਗਾ, ਜਿਹੜੇ ਕਿ ਵੀ ਆਪਣੇ ਨੇੜੇ ਨੇੜੇ ਘਰ ਨੇਗੇ, ਸਾਰਿਆਂ ਨੂੰ ਮਾਸੀ ਨੇ ਕਹਿਤਾ ਸੀਗਾ। ਸਾਰੇ ਚਲੇ ਗਏ ਹੋਣਗੇ, ਕੋਈ ਜਾਣ ਵਾਲਾ ਹੋਊਗਾ, ਕੋਈ ਤੁਰਿਆ ਜਾਂਦਾ ਹੋਊ। ਜ਼ਿਆਦਾਤਰ ਲੋਕ ਨਾ ਜਿਹੜੇ ਇੱਥੇ ਗੁਰਦੁਆਰਾ ਸਾਹਿਬ, ਚੌਂਟਾ ਸਾਹਿਬ ਜਾਂਦੇ ਨੇ ਸਵੇਰੇ ਸਵੇਰੇ, ਉਹ ਤੁਰ ਕੇ ਹੀ ਜਾਂਦੇ ਨੇਗੇ। ਅਸੀਂ ਤਾਂ ਪਰ ਕਦੇ ਕਦੇ ਜਾਂਦੇ ਹੁੰਦੇ ਆਂਗੇ, ਇੰਨਾ ਜਾਇਆ ਨਹੀਂ ਜਾਂਦਾ ਹੈਗਾ ਸਵੇਰੇ ਕੰਮਾਂ 'ਚ ਨਾ। ਜਿਹੜੇ ਫ੍ਰੀ ਹੁੰਦੇ ਨੇ ਉਹ ਤੁਰ ਕੇ ਚਲੇ ਜਾਂਦੇ ਨੇਗੇ। ਤੇ ਹੁਣ ਆਪਾਂ ਮੋਟਰਸਾਈਕਲ ਤੇ ਚੱਲਾਂਗੇ, ਦੇਖਦੇ ਆਂਗੇ ਵੀ ਇੰਨਾ ਸਮਾਨ ਲੈ ਕੇ ਬੈਠਾ ਜਾਊਗਾ ਤਿੰਨਾਂ ਤੋਂ।
ਬੈਠੇ ਜਾਊਂ ਤਾਂ।
ਹੈਂ?
ਆਹੀ ਹੈ।
ਦੇਖਦੇ ਹਾਂ, ਕਦੇ ਬੈਠੇ ਨਹੀਂ ਐ, ਡਰ ਜਿਹਾ ਲੱਗਦਾ ਹੈਗਾ। ਮੈਂ ਹੁਣ ਤੱਕ ਤਾਂ ਬੈਠਦੀ ਰਹਿ ਗਏ, ਹੁਣ ਐ ਜੇ ਲੱਗਦਾ ਵੀ ਫਿਰ ਵੀ ਕਿੰਨਾ ਟਾਈਮ ਹੋ ਗਿਆ ਨਾ ਸਮਾਨ ਜਿਹਾ ਲੈ ਕੇ ਨਹੀਂ ਬੈਠੇ ਹੈਗੇ। ਕੱਲਾ ਜਾਣਾ ਤਾਂ ਬੈਠ ਜਾਂਦਾ ਹੈਗਾ, ਦੋ ਜਾਣੀਆਂ ਆਪਾਂ। ਹੁਣ ਆਪਣੀ ਗੱਡੀ ਕੱਢਦੇ ਨੇ ਬਾਹਰ, ਹੁਣ ਆਪਾਂ ਬੈਠਦੇ ਹੈਗੇ। ਮਸ਼ੀਨ 'ਚ ਕੱਪੜੇ ਮੈਂ ਅੱਜ ਪਾਤੇ, ਅੱਜ ਮੇਰਾ ਹੋਰ ਕੰਮ ਵੱਧ ਗਿਆ, ਅੱਜ ਮੱਝਾਂ ਨਹੀਂ ਖੜੀਆਂ ਹੈਗੀਆਂ ਮੇਰੀਆਂ, ਦੋਵੇਂ ਦੁੱਧ ਤੋਂ ਲੱਤ ਮਾਰ ਗਈਆਂ, ਹੁਣ ਆ ਕੇ ਦੇਖਣੀਆਂ ਪੈਣਗੀਆਂ। ਦਿਨ ਐਡਾ ਚੜਿਆ ਪਿਆ, ਬਹੁਤ ਜ਼ਿਆਦਾ ਕਵੇਲਾ ਹੋ ਗਿਆ। ਆਹ ਗੇਟ ਬਾਹਰੋਂ ਲਾ ਦਿਓ।
ਸਹਾਇ ਅਰਜਨ ਹਰਗੋਬਿੰਦ ਨਾਨਕ ਸਿਮਰਤ ਸੁਖ ਦਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਦੁਖ ਰੋਗ ਜਾਏ, ਤੇਗ ਬਹਾਦਰ ਸਿਮਰਿਐ ਮਨ ਤੇ ਆਵੈ ਧਾਇ। ਸਤਿਗੁਰੂ ਜੀ ਸਹਾਇ, ਦਸਮ ਪਿਤਾ ਸਾਹਿਬ ਸ੍ਰੀ ਗੁਰੂ। ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਡਾਲੀ ਵਾਲੇ ਸਿੰਘਾਂ ਨੂੰ ਬੇਨਤੀ ਹੈ ਕਿ ਭਾਈ ਉਹ ਵੀ ਆ ਕੇ ਗੁਰੂ ਘਰ ਦੀ ਬਖਸ਼ਿਸ਼ ਗੁਰਮੁਖ ਪਰਿਵਾਰ ਤੋਂ ਪ੍ਰਾਪਤ ਕਰੋ ਜੀ। ਜੋ ਡਾਲੀ ਵਾਲੇ ਸੇਵਾਦਾਰ ਸਿੰਘ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਗੁਰੂ ਘਰ ਦੀ ਬਖਸ਼ਿਸ਼ ਪ੍ਰਾਪਤ ਕਰੋ। ਸਮੁੱਚੀਆਂ ਸੰਗਤਾਂ ਦਾ ਧੰਨਵਾਦ। ਸੋ ਗੁਰਮੁਖ ਪਰਿਵਾਰ ਦਾ ਵੀ ਸਨਮਾਨ ਕੀਤਾ ਜਾਣਾ, ਭੁੱਲ ਚੁੱਕ ਦੀ ਖਿਮਾ ਜੀ। ਸੋ ਅੱਜ ਦਿਨ ਬੁੱਧਵਾਰ, ਮਿਤੀ 8 ਮਈ, ਦੇਸੀ ਮਹੀਨਾ ਸੱਬੀ ਵਿਸਾਖ ਹੋ ਚੁੱਕਿਆ ਹੈ ਔਰ ਅੱਜ ਭਾਈ ਅੱਜ ਮੱਸਿਆ ਦਾ ਦਿਹਾੜਾ ਹੈ, ਸੱਬੀ ਵਿਸਾਖ ਮੱਸਿਆ ਦਾ ਦਿਹਾੜਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਕਿਹੜੀ ਨੂੰ ਦੇਖੋ, ਉਹਨੂੰ ਦੇਖਦੇ ਨੇ ਨਾਗਰੀ ਵਾਲੀ ਨੂੰ ਨਾ। ਐ ਤਾਂ ਮੈਨੂੰ ਡਰ ਲੱਗਦਾ ਹੈਗਾ।
ਕਿਆ?
ਇਹਨੇ ਤਾਂ ਕੱਢਣਾ ਨਹੀਂ। ਹਾਂਜੀ, ਆਪਾਂ ਆ ਗਏ ਹੁਣ ਭੋਗ ਤੋਂ 7 ਵੱਜ ਗਏ ਅੱਜ, ਬਾਬੇ ਨੇ ਵੀ ਭੋਗ ਲੇਟ ਕਰਤਾ। ਤੇ ਸਵੇਰੇ ਦੋਨੇ ਮੱਝਾਂ ਨਹੀਂ ਖੜੀਆਂ ਹੈਗੀਆਂ, ਪਤਾ ਨਹੀਂ ਕੀ ਹੋ ਗਿਆ। ਹੁਣ ਦੇਖਦੇ ਹਾਂ, ਪਤਾ ਨਹੀਂ ਤਾਂ ਸੁਨੇਹਾ ਸੀਗਾ, ਪਤਾ ਨਹੀਂ ਭਈ ਹੁਣ ਊਈਂ ਹੱਲ ਚੱਲ ਕਰਨ ਲੱਗ ਗਈ ਨਾ ਤੋਕੜਾਂ ਦੇ ਕਰਕੇ। ਹਾਂ, ਹਜੇ ਨਹੀਂ ਖੋਲਦੀ। ਟੂਟੀ ਵੀ ਆ ਗਈ ਜੀ, ਸਾਰੇ ਕੰਮ ਨੂੰ ਹੁਣ 12 ਵੱਜਣਗੇ। ਚਲੋ ਜੀ, ਹੁਣ ਮੈਂ ਧਾਰਾਂ ਦੇਖਦੀ ਹਾਂ, ਜੇ ਖੜਨਗੀਆਂ ਇਹਨਾਂ ਨੂੰ ਦਾਣਾ ਦੂਣਾ ਪਾਉਣੀ ਹੈਗੀ।
ਦੇਖ ਆਹ ਤਾਂ ਬੈਠੀਆਂ ਨੇ ਮੌਜ ਨਾਲ।
ਇਹਨੂੰ ਆਇਆ ਛੇਤੀ ਮੈਨੂੰ ਖੋਲ ਦੇ।
ਹਾਂ।
ਹਾਂ ਹਾਂ।
ਦੇਖ ਦੇਖ।
ਆਏ ਨਹੀਂ, ਦਾਣਾ ਤਾਂ ਇਹਨਾਂ ਦੇ ਨਹੀਂ ਪੂਰਾ ਹੁੰਦਾ, ਸਾਰਾ ਦਿਨ ਖਾਣੋਂ ਨਹੀਂ ਹਟਦੀਆਂ। ਦੋ ਦੋ ਵਾਰ ਪਹਿਲਾਂ ਪੈ ਗਿਆ, ਹੁਣ ਤੀਜੀ ਵਾਰ ਲਿਆਈ ਨਾ ਮੂਹਰੇ।
ਉਹ ਸੁਨੇਹਾ ਵਾਲਾ ਸੀਗਾ।
ਨਹੀਂ, ਸੁਨੇਹਾ 5 ਵਜੇ ਪਏ ਸੀਗੇ।
ਨਹੀਂ, ਫੇਰ ਵੀ ਤੂੰ ਲੇਟ ਚੋਣੀ ਧਾਰਾਂ ਇਹਨਾਂ ਦੀ।
ਅੱਗੇ 5:30 ਚੋਣੀ ਹੁੰਦੀ ਹੈਗੀ, ਅੱਜ 5 ਵੱਜ ਗਏ। ਬਸ ਉਹੀ ਐ ਭਾਲਦੀਆਂ ਨੇ ਹੁਣ ਵੀ ਸਾਨੂੰ ਵੀ ਦਾਣਾ ਪਾਈ ਚੱਲ, ਚੋ ਨਾ ਸਾਨੂੰ। ਪੱਖੇ ਲਾ ਲੈਂਦੇ ਆਪਾਂ। ਐ ਵੀ ਨਹੀਂ ਪਤਾ ਮੇਰੇ ਨਾਲ ਕੋਈ ਲੱਗੂਗਾ ਜਾਂ ਨਾ। ਐ ਨਹੀਂ ਪਤਾ ਹੈਗਾ ਮੈਂ ਧਾਰਾਂ ਚੋਣ ਲੱਗ ਜਾ ਛੱਡ ਕੇ ਵਗ ਜਾਣਾ। ਉਧਰੋਂ ਗੱਡੀ ਆਉਣ ਵਾਲੀ ਹੈ ਦੁੱਧ ਵਾਲੀ। ਧਾਰ ਦਾ ਵੀ ਕੰਮ ਖਤਮ ਹੈ ਹੁਣ, ਅੱਜ ਤੋਂ ਰਲਣੀ ਹੈ ਸੰਨੀ। ਇਹ ਤਾਂ ਅੱਧੇ ਵਾਂਗੂ ਗਲਿਆ ਨਿਕਲ ਗਿਆ। ਅੱਜ ਮੇਰੀ ਡਿਊਟੀ, ਮੇਰੀ ਥਾਂ ਡਿਊਟੀ, ਕਿਉਂਕਿ ਕੱਲ ਮੈਂ ਆਪੇ ਸਾਰਾ ਅਚਾਰ ਚੂਰ ਪਾ ਕੇ ਗਈ ਹੈਗੀ, ਸਾਰਾ ਕੁਝ ਕਰਕੇ ਗਈ ਸੀਗੀ। ਸਾਰਾ ਹੀ ਗਲਿਆ ਨਿਕਲ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ ਇਸ ਤਰ੍ਹਾਂ।
ਪਾਣੀ ਪੈ ਗਿਆ।
ਇੱਥੇ ਪਾਣੀ ਕਿੱਥੋਂ ਪੈ ਗਿਆ?
ਮਗਰੋਂ ਮਗਰੋਂ ਕਿਤੇ ਮਾੜਾ ਮੋਟਾ ਪਤਾ ਨਹੀਂ ਕਿਵੇਂ ਪੈ ਗਿਆ ਹੋਊ, ਤਾਂ ਕਰਕੇ ਫਿਰ।
ਪਸ਼ੂ ਵੀ ਮੱਝਾਂ ਵੀ ਨਹੀਂ ਖਾਂਦੀਆਂ ਹੈਗੀਆਂ, ਪਤਾ ਨਹੀਂ ਕੀ ਹੋ ਗਿਆ, ਕਿੰਨੇ ਹੀ ਦਾਣਾ ਪਾਈ ਚੱਲੋ।
ਬਸ ਹੁਣ ਤਾਂ ਐਂਡ ਆ ਗਿਆ, ਸਿੱਟਾਂਗੇ।
ਹੈਂ,
ਹੁਣ ਤਾਂ ਸੰਨੀ ਰਲਾਇਆ ਕਰਾਂਗੇ।
ਪਤਾ ਨਹੀਂ ਅਸੀਂ ਤਾਂ ਹੀ ਹੱਲ ਗਈਆਂ ਉਹ ਵੀ ਖਾਂਦੀਆਂ ਖੁੰਦੀਆਂ ਘੱਟ ਸੀਗੀਆਂ।
ਬਸ ਉਹਨਾਂ ਨੂੰ ਸੰਨੀ ਰਲਾ ਦਿਆ ਕਰਾਂਗੇ।
ਇੱਕ ਦੋ ਦਿਨ ਅਸੀਂ ਪਹਿਲਾਂ ਰਲਾਈ ਵੀ ਹੈਗੀ, ਉਦੋਂ ਮੈਨੂੰ ਐ ਹੋ ਗਿਆ ਵੀ ਅਚਾਰ ਪਿਆ, ਚੱਲ ਇਹ ਖਰਾਬ ਨਾ ਹੋ ਜੇ ਵੀ ਆਪਾਂ ਪਾ ਦਈਏ।
ਇਹ ਸਾਰਾ ਖਰਾਬ ਹੋ ਗਿਆ, ਇਹ ਸਾਰਾ ਸਿੱਟ ਦਾਂਗੇ ਹੁਣ।
ਚਲੋ ਜੀ, ਆ ਇਹਦੇ ਵਿੱਚ ਕੀ ਹੋਈਆਂ ਨੇਗੀਆਂ
ਇਹ ਉਹ
ਛਾਤਰੀਆਂ ਦੀਆਂ? ਹੂੰ, ਲੈ ਫਿਰ ਬੰਨੋਗੇ, ਮੈਂ ਸੰਨੀ ਕਰਾਂ ਕਿ ਤੁਸੀਂ? ਮੈਂ ਬੰਨਾ ਪਹਿਲਾਂ ਕਿਵੇਂ ਗੇੜੇ ਦੇ ਹੈਂ। ਲਓ ਜੀ, ਆਪਾਂ ਕੰਮ ਨਿਬੇੜ ਲਿਆ, ਆਪਣੀ ਮੱਝਾਂ ਖੜੀਆਂ ਨਹੀਂ, ਸੰਨੀ ਸੁੰਨੀ ਕਰਿਆ ਚਲੋ ਉਹਨਾਂ ਨੂੰ ਨਾ।
ਦੁੱਧ ਦਿੱਤਾ ਦੋਨਾਂ ਨੂੰ?
ਕਿੱਥੋਂ ਉਦੋਂ ਉਹਨਾਂ ਨੇ ਨਹੀਂ ਦਿੱਤਾ। ਗਾਈ ਦਾ ਦੁੱਧ ਹਾਰ ਕੇ ਅਸੀਂ ਘਰੇ ਰੱਖ ਲਿਆ।
ਸੋਹਣੀ ਸੋਚ ਗਈਆਂ, ਬਾਬੇ ਨੂੰ ਤਾਂ ਦੇਈ ਗਈਆਂ।
ਹਾਂ, ਬਾਬੇ ਨੂੰ ਤਾਂ ਦੇਈਏ, ਮੈਂ ਤਾਂ ਇਸ ਵਾਰ ਵਿੱਚ ਹੀ ਨਾ ਲੱਤ ਮਾਰਨਾ।
ਨਾ ਵਧੀਆ ਗੱਲ ਸਰ ਗਿਆ।
ਤੇ ਭੋਗ ਤੇ ਜਾਏ, ਕੰਮ ਨਿਬੇੜ ਲਿਆ, ਹੁਣ ਆਪਾਂ ਸਾਰਾ ਦਿਨ ਵਿਹਲੇ ਆਂਗੇ। ਗਰਮੀ ਹੋ ਗਈ, ਹੁਣ ਅੰਦਰ ਵੜ ਜਾਂਗੇ।
ਹਾਂ, ਕੱਲ ਗਰਮੀ ਵੱਧ ਆ, ਅੱਜ ਵੀ ਹੈਗੀ ਐ।
ਰੋਟੀ ਖਾ ਲਈ ਸਾਰਿਆਂ ਨੇ, ਭਾਂਡੇ ਠੀਂਡੇ ਮਾਂਜ ਲਏ। ਹੈ,
ਹੁਣ ਸਾਡੇ ਤਾਂ ਇੱਥੇ ਬਾਹਲੀ ਹਵਾ ਲੱਗਦੀ ਹੈ।
ਆਹੀ ਲੋ ਬਣ ਗਈ ਭੈਣੇ।
ਇੱਥੋਂ ਹਵਾ ਆਉਂਦੀ ਹੈਗੀ।
ਹਾਂ।
ਨਹੀਂ, ਆਹੀ ਲੋ ਬਣ ਗਈ ਦੁਪਹਿਰੇ ਜੇ।
ਹਾਂ,
ਜਿਵੇਂ ਕੱਲ ਹੁਣ ਆਇਆ ਮਰਨ ਵਾਲੇ ਹੋ ਗਈ।
ਹਾਂ, ਹੁਣ ਲੋ ਬਣ ਗਈ ਹੈ।
ਹੋਰ ਨਾਲੇ ਇੰਨਾ ਕੋਈ ਦੁਪਹਿਰਾ ਵੀ ਸੀ।
ਹਾਂ, ਕੇਨੀ ਦਾ ਢੱਕਣ
ਉਹ ਤਾਂ ਮੈਂ ਪਾਣੀ ਉਹਦੇ ਚ ਪਾਉਣਾ ਨਾ ਗਮਲੇ ਚ।
ਸਾਡੇ ਵਾਲੀ ਕੇਨੀ ਹੁਣ ਕੱਲ ਨੂੰ ਲੈ ਕੇ ਆਏਂਗੀ ਗੁਰੂ ਘਰੋਂ।
ਆ ਹਾਂ, ਹੁਣ ਤਾਂ ਕੱਲ ਨੂੰ ਲਿਆਉਂ।
ਜਿਹੜੀ ਘਿਓ ਵਾਲਾ ਡੋਲੂ ਲਿਆਂਦਾ।
ਕਿਉਂ ਵਾਲਾ ਤਾਂ ਮਾਸੀ ਕੋਲ ਹੀ ਸੀ ਉਦੋਂ ਦਾ, ਅੱਜ ਲੈ ਆਈ।
ਐ ਨੀ ਪਤਾ ਕਿੰਨਾ। ਉਹ ਮੈਨੂੰ ਆਈ ਸੀ, ਮੈਂ ਚੱਲ ਕਾਹਨੂੰ ਭਾਂਡੇ ਨਿਬੇੜਨੇ ਨੇ ਹਨਾ, ਇਹਦੇ ਘਿਓ ਵਾਲੇ ਹੀ ਐਂ ਰੱਖੀ ਰੱਖਿਆ, ਫਿਰ ਕੱਲ ਫੇਰ ਫੜਾਤਾ, ਅੱਜ ਕਿਰਨਾਂ ਵਿਚਾਰੀ ਆਪੇ ਲਈ ਹੈ।
ਭਾਂਡੇ ਆਪਾਂ ਸਾਫ਼ ਕਰ ਲਏ, ਹੁਣ ਮੈਂ ਸਿੰਕ ਜੇ ਧੋ ਦਿੰਨੀ ਆ।
ਬੀਬੀ ਵੀ ਆਪਦੇ ਕੰਮ ਨਿਬੇੜ ਕੇ ਆ ਗਈ।
ਪੇਮੈਂਟ ਫੜਾ ਜਾਵਾਂ ਸੀ ਮੈਨੂੰ।
ਕਾਹਦੀ?
ਤੂੰ ਵੀ ਕਰਾਇਆ ਮੈਨੂੰ।
ਕਿਉਂ ਮਾਸੀ ਨਾਲ?
2 ਮਿੰਟ ਠਹਿਰ ਜਾ।
ਇਹਨੂੰ ਨਾਲ ਹੀ ਲੈ ਜਾਓ ਫਿਰ, ਇਹਦੇ ਵਿਸ਼ਵਾਸ ਜਿਹਾ ਘੱਟ ਜਾਂਦਾ।
ਇਹ ਤੋਂ ਕੀ ਕਰਾਉਣਾ?
ਫੇਰ ਭਜਾਈ ਫਿਰੂਗੀ।
ਕਿਉਂ ਕਹਿੰਦੀ ਮੈਂ ਘਰੇ ਆਖਿਆ ਤੈਨੂੰ ਵੱਧ ਘੱਟ ਵੀ ਭਾਈ ਆਏ ਨਹੀਂ ਆਏ ਆ।
ਫੇਰ ਭਜਾਈ ਫਿਰੂ, ਆਖੂ ਇੱਥੋਂ ਆਏਂ ਨਹੀਂ ਕਰਨਾ ਸੀ, ਐਂ ਕਰਨਾ ਸੀ।
ਨਹੀਂ, ਉਹ ਇਹਨੂੰ ਪਤਾ ਬਈ ਉਹ ਕਰਕੇ ਆਈ, ਉਹ ਤਾਂ ਇਹ ਨਾਲ ਹੀ ਸੀ, ਇਸੇ ਨੂੰ ਭੱਜਣਾ ਪੈਂਦੀ।
ਤਾਂ ਹੀ ਤਾਂ ਕਹਿੰਦੇ ਆ।
ਉਹ ਫਿਰ ਇਹਦੀ ਕੰਮ ਹੈ, ਇਹਦੀ ਗਲਤੀ ਸੀ, ਇਸੇ ਨੂੰ ਜਾਣਾ ਪਿਆ।
ਹੁਣ ਤਾਂ ਨਿਬੜ ਗਿਆ।
ਤੇਰਾ ਤਾਂ ਨਿਬੜ।
ਕਿੰਨੇ ਦਿਨ ਹੋ ਗਏ ਆਪਾਂ ਨੂੰ ਗਿਆ ਨੂੰ?
ਹੈਂ? ਪਤਾ ਨਹੀਂ ਕੀ ਦਿਨ ਨੂੰ ਗਏ ਸੀ।
ਮਹੀਨੇ ਬਾਅਦ ਕਿਹਾ ਤੇ ਉਹਨਾਂ ਨੇ, ਕਿਹਾ ਚੈੱਕ ਕਰਾ ਲਿਓ।
ਹਜੇ ਤਾਂ ਮਹੀਨਾ ਕਿੱਥੇ ਹੋਇਆ, ਤਾਂ 10 ਕੁ ਦਿਨ ਹੀ ਹੋਏ ਜਿੱਦੇ ਮੀਂਹ ਜਿਹਾ ਪਿਆ, ਆਪਾਂ ਉਦੋਂ ਗਏ ਸੀ।
ਸੋਮਵਾਰ ਤੇ ਉਹਦੇ।
ਸੋਮਵਾਰ ਸੀ?
ਸੋਮਵਾਰ ਤਾਂ ਪਤਾ ਨਹੀਂ ਰਾਤ ਦੀ ਰਾਤ ਦੀ। ਦੂਏ ਦਿਨ ਹੀ ਕਿਉਂ ਹੋਏ ਨੇ?
ਪਤਾ ਨਹੀਂ ਕੀ ਦਿਨ ਸੀਗਾ।
9-10 ਕੁ ਦਿਨ ਹੀ ਹੋਏ ਨੇ।
ਮਹੀਨਾ ਤਾਂ ਹੋਇਆ ਨਹੀਂ।
ਪਾਠ ਬਾਅਦ ਚ ਕਰਾਇਆ।
ਉਹਦਾ ਤਾਂ ਦੋ ਤੇ।
ਹਾਂ, 9-10 ਕੁ ਦਿਨ ਹੋ ਗਏ।
9 ਦਿਨ ਹੋ ਗਏ।
ਹਾਂ, 9 ਜਾਂ 10 ਦਿਨ।
ਅੱਜ 9 ਦਿਨਾਂ ਤੋਂ ਹੋ ਗਿਆ।
ਬਸ ਮੇਰਾ ਖੜਾ।
ਤੁਹਾਡੇ ਗੇੜੇ ਘੱਟ।
ਹੋਰ।
ਮਾਸੀ, ਕੈਂਪਰ ਮੈਂ ਉਧਰ ਦੇ ਦਿੰਦੀ ਆ, ਇੱਧਰ ਮੈਂ ਪਾਣੀ ਨੂੰ ਔਖੀ ਹੋ ਜਾਂਦੀ, ਹਰ ਕੇ ਛੋਟਾ ਕੈਂਪਰ ਮੰਗਾ ਰੱਖਿਆ, ਫਿਰ ਇੱਧਰ ਉਹ ਭਰ ਕੇ ਰੱਖ ਲਈ। ਹੁਣ ਵਧੀਆ ਸਮਾਂ ਦੀ ਆਪਦਾ ਕੋਈ ਪਾਵੇ ਕੋਈ ਪੀਵੇ।
ਸਮਾਰ ਕੇ ਸਾਫ਼ ਕਰਦੀ ਹੂੰ।
ਆ ਦੇਖ, ਆਪਾਂ ਪਹਿਲੇ ਇਹਨੂੰ ਨਾ ਇੱਥੇ ਰੇਤੇ 'ਚ ਰੱਖ ਲਿਆ, ਸਾਰਾ ਖਰਾਬ ਹੋ ਗਿਆ। ਉੱਥੇ ਕਿੱਥੇ ਰੱਖੋਗੇ?
ਮਤਲਬ ਹੈਗਾ ਕਾਊਂਟਰ ਛੋਟਾ।
ਇਹ ਉੱਥੇ ਹੀ ਲੋਟ ਆਊਗਾ। ਸਵੇਰੇ ਇੱਕ ਬੋਤਲ ਭਰ ਕੇ ਲੈ ਗਏ ਚਾ ਆਰਾਮ ਨਾਲ।
ਇਹਦੀ ਡਿਊਟੀ ਨਾ ਲਾ ਦੇ ਤੇ ਆਪ ਹੀ ਭਰਿਆ ਕਰੀ।
ਉਹ ਤਾਂ ਮੈਨੂੰ ਹੀ ਭਰਨਾ ਪਿਆ ਕਰੂ ਜਿਵੇਂ।
ਹਾਂ, ਖਾਲੀ ਕਰਤਾ ਹੁਣ?
ਇਹ ਤਾਂ ਹਾਂ, ਫਿਰ ਮੈਂ ਖਾਲੀ ਕਰਤਾ ਸੀ ਜਦੋਂ।
ਇਹਨੂੰ ਲਾਹ ਲਾ ਉੱਤੋਂ, ਲਾਹ ਕੇ ਸਾਫ਼ ਕਰਕੇ ਇਹਨੂੰ ਭਰ ਕੇ ਪਾਣੀ ਦਾ, ਫਿਰ ਉਧਰ ਪਲੱਗ ਪਾ ਦੂੰਗਾ।
ਹਾਂ ਸੱਚ। ਲੋ ਜੀ, ਆਪਣੇ ਫਿਲਟਰ ਨੂੰ ਭਰ ਦਿਆਂਗੇ, ਕੈਂਪਰ ਨੂੰ।
ਉਧਰੋਂ ਦੂਜੇ ਫਿਲਟਰ 'ਚ ਭਰ।
ਹਾਂ, ਧੋ ਤਾਂ ਲਵਾਂ।
ਹਾਂ, ਧੋ ਲੈ ਇਹਨੂੰ।
ਇਹਨੂੰ ਹੁਣ ਆਪਾਂ ਦੁਕਾਨ ਦੇ ਵਿੱਚ ਧਰ ਕੇ ਆਉਣੇ ਆਂਗੇ। ਇੱਥੇ ਅਸੀਂ ਤਾਂ ਵਰਤਦੇ ਨਹੀਂ ਹੈਗੇ ਸੀਗੇ। ਬਿੱਲ ਬਾਹਲਾ ਖਾਊ ਇਹ ਵੀ।
ਆਪਾਂ ਸੁੱਚ ਦਿਨੇ ਦਿਨੇ ਲਾਉਣੀ ਆ, ਰਾਤ ਨੂੰ ਕਿਹੜਾ ਸੁੱਚ ਲਾਉਣੀ ਆ।
ਫਿਰ ਦਿਨੇ ਦਿਨੇ ਠੰਡਾ ਨਹੀਂ ਕਰਿਆ ਕਰਨਾ, ਕਰ ਦਿਆ ਕਰੂਗਾ।
ਘੰਟੇ 'ਚ ਕਰ ਦਿੰਦੇ,
ਇੱਕ ਕੌਲਾ ਜਿਹਾ ਲੱਗ ਜੂ। ਹਾਂ, ਇੱਕ ਪੀਪਾ ਜਿਹਾ ਲੱਗ ਜਾ ਕੋਈ।
ਇਹ ਤਾਂ ਐ ਵੀ ਨਹੀਂ ਲੱਗਦਾ।
ਓਏ ਥੱਲੇ ਧਰ ਦੇ ਦੇ।
ਲੈ।
ਨਹੀਂ ਟਿਕਦਾ।
ਇਹ ਚੈਲ ਛੱਡ ਦੇ ਡਿਊਟੀ ਬਸ।
ਨਹੀਂ ਬਸ।
ਹਾਂ।
ਕਿਤੇ ਐ ਨਾ ਰੁੜ ਜੇ।
ਨਹੀਂ ਰੁੜਦਾ।
ਲੈ ਕੈਂਪਰ ਦਾ ਰੋਕਣ ਲਾ ਦੇ।
ਮੈਂ ਕਹੀ ਨਾ ਲਾ, ਛੱਡ ਦੇ ਡਿਊਟੀ।
ਇਹਦੇ ਉੱਪਰ ਜੇ ਆਪਾਂ ਕੱਪੜਾ ਉਹ ਕਰ ਦਿਆਂਗੇ ਤਾਂ ਠੀਕ ਨਹੀਂ ਆਉਣਾ ਨਾ।
ਫਿਰ ਗਰਮ ਹੋ ਜਾ ਕਰੂ ਇਹ।
ਸੁਖਵਿੰਦਰ ਵਾਲੇ ਦੇ ਆਹ ਚੀਜ਼ ਨਹੀਂ ਹੈਗੀ।
ਆ ਵੀ ਕਰਦੇ ਆ ਜਾਲੀ ਜਾਲੀ ਆ।
ਹਾਂ, ਇਹ
ਉਹਦੇ ਥੱਲੇ ਟਾਕੀਆਂ ਲੱਗੀਆਂ ਹੋਈਆਂ ਨੇ।
ਟਾਕੀਆਂ ਹੀ ਹੈਗੀਆਂ, ਉਹਦੇ ਵਿੱਚ ਨਹੀਂ ਕੁਝ ਦਿਖਦਾ।
ਇਹ ਆ ਟਾਕੀ ਵੀ ਸਾਫ਼ ਕਰਨ ਵਾਲੀ ਆ।
ਬੱਬੂ ਤਾਂ ਭੱਜੀ ਫਿਰੇ ਉਹਦੇ।
ਹਾਂ ਹਾਂ, ਪੱਬੂ ਕਰੀ ਜਾਂਦਾ, ਸਾਡੇ ਵਾਲੇ ਦੀ ਆਹ ਟਾਕੀ ਨਹੀਂ ਹੈਗੀ।
ਉਹਨੇ ਮੈਨੂੰ ਆ ਕੇ ਦੱਸਿਆ, ਮਾਮੀ ਸਾਡੇ ਨਹੀਂ ਹੈਗੀ, ਕਹਿੰਦੀ ਮੈਂ ਜਾ ਕੇ ਜਾਣ ਸਾਰ ਦੇਖਿਆ, ਕਹਿੰਦੀ ਮੈਂ ਤਾਂ ਸਾਡੇ ਵਾਲੇ ਦੀ।
ਨਹੀਂ, ਮੈਂ ਉਹਨੂੰ ਲੈ ਗਈ ਮਾਨਤ ਨੂੰ।
ਹਾਂ।
ਮੈਂ ਕਿਹਾ ਉਹਨੂੰ ਦਵਾਈ ਦਵੂਈ, ਮੈਂ ਤਾਂ ਡਰਦੀ ਨੇ ਕੁੜੀ ਨੂੰ ਹੱਥ ਨਹੀਂ ਲਾਉਣ ਦਿੱਤਾ।
ਇਹਦੀ ਸੁੱਚ ਕਿੱਥੇ ਆ? ਆ ਸੀ ਨਾ।
ਹਾਂ।
ਆ ਸੀ, ਇਹਦੇ ਪਿੱਛੇ ਸੁੱਚਾਂ ਨੇ, ਦੋ ਨੇਗੀਆਂ ਇਹ।
ਇੱਕ ਗਰਮ ਵਾਲੀ ਆ, ਇੱਕ ਠੰਡੇ ਵਾਲੀ ਆ।
ਆ ਸੀ।
ਬਸ।
ਪਾਸ ਕਰ ਦੇਣਾ ਸੀ ਭਰਾਵਾ।
ਆ ਕੱਢਦਾ।
ਆ ਬੀਬੀ ਨੂੰ ਕਹਿਣਾ ਮੈਂ ਤਾਂ।
ਧੁੱਪ ਚੜੀ ਜਾਂਦੀ ਹੈ, 9:30 ਹੋ ਗਏ।
ਕੀ ਕਰਨਾ ਹੈਗਾ?
ਪਾਠ ਕਰਦੇ ਜਾ ਕੇ। ਅੱਗੇ ਉੱਧਰ ਲੱਗ ਗਏ। ਕੱਲ ਵੀ ਨਹੀਂ ਹੋਇਆ।
ਹੋਰ ਪਾਠ ਵੇਲੇ ਜੇ ਉਹਦਾ ਕੰਮ ਉਹ ਹੋ ਜਾਂਦਾ ਗਾ। ਮਾਸੀ ਇੱਕ ਕਹਿੰਦੀ ਇੱਕ ਬੋਤਲ ਜਿਹੀ ਭਰ ਕੇ ਰਹਿ ਗਈ, ਤਾਂ ਹੀ ਘਟ ਗਿਆ। ਲੋ ਜੀ, ਹੁਣ ਆਪਾਂ ਇਹਨੂੰ ਦੁਕਾਨ 'ਚ ਰੱਖ ਕੇ ਆਉਣੇਗੇ। ਇੱਥੇ ਨੇਰੀਆਂ ਬਾਹਲੀਆਂ ਪੈਂਦੀਆਂ ਸੀ ਰੇਤਾ ਉੱਪਰ ਇਹਦੇ, ਤੇ ਉੱਥੇ ਵਧੀਆ ਪਿਆ ਰਹੂਗਾ।
ਕਰਤਾ ਸਾਫ਼?
ਸਾਫ਼ ਕਰਤਾ, ਪਾਣੀ ਛੱਡਤਾ ਬੋਤਲ ਦੇ ਵਿੱਚ। ਮੈਨੂੰ ਤਾਂ ਇੱਥੇ ਠੀਕ ਲੱਗਦਾ ਸੀਗਾ, ਆਹ ਬੋਰੀਆਂ ਚੱਕ ਕੇ। ਉਧਰ ਤੁਸੀਂ ਕਿੱਥੇ ਲਾਓਗੇ ਇਹਨੂੰ? ਆਹ ਬੋਰੀਆਂ ਚੱਕ ਕੇ ਨਾ ਇੱਥੇ ਲਾ ਲਓ ਮੌਜ ਨਾਲ, ਨਾਲੇ ਸਾਈਡ ਤੇ ਆ ਜਾਊ। ਟਿਕਾਣਾ ਬਣਾਉਂਦੇ ਆ ਜੀ, ਇਹ ਕੋਈ ਟਿਕਾਣਾ ਨਹੀਂ ਬਣਿਆ ਹੈਗਾ ਦੁਕਾਨ ਦੇ ਵਿੱਚ। ਇੱਧਰ ਨਾਲ ਤਾਂ ਹਵਾ ਘੱਟ ਆਊਗੀ, ਉਧਰ ਸਾਹਮਣੇ ਰੇਤਾ ਪਊਗਾ।
ਇੱਥੇ ਠੀਕ ਆਊਗਾ ਹਨਾ, ਨਾਲੇ ਪਲੱਗ ਹੈਗਾ ਉਰੇ।
ਮੈਨੂੰ ਤਾਂ ਐਸੇ ਮੌਕੇ ਠੀਕ ਕਰ ਗਏ। ਇਹ ਕੀ?
ਸਟੂਲ ਤੇ ਰੱਖੇ ਕਰਾਂਗੇ ਫਿਰ ਉਹਨੂੰ।
ਸਟੂਲ ਤੇ? ਸਟੂਲ ਤੇ ਤਾਂ ਡੇਗ ਲਓਗੇ ਤੁਸੀਂ। ਝਾੜੂ ਲਿਆਵਾਂ ਹੁਣ। ਦੇਖ, ਇਹ ਬੋਰੀ ਕਿੱਦਾਂ ਦੀ ਐਂ ਪਈ ਹੈਗੀ, ਇਹਨੂੰ ਖੜੀ ਕਰ ਦੇ।
ਦੱਸ ਕਿਉਂ ਹੋਇਆ?
ਇਹ ਪਾਣੀ ਨਹੀਂ ਹੈਗਾ ਸੀ।
ਆਏ ਨਹੀਂ, ਦੱਸ ਕਿਉਂ ਹੋਇਆ ਬੰਦ?
ਪਾਣੀ ਨਹੀਂ ਸੀ ਇਹਦੇ ਚ।
ਨਾ।
ਹਾਂ, ਲਾਈਟ ਨਹੀਂ ਹੈਗੀ।
ਲਾਈਟ ਨਹੀਂ ਹੈਗੀ, ਇਨਵੇਟਰ ਦੀ ਚੀਕ ਮਰਵਾ ਦੀ ਇਹਨੇ।
ਇਨਵੇਟਰ ਸੀ, ਉਹ ਬੰਦ ਹੋ ਗਿਆ।
ਇਹ ਤਾਂ ਮੈਨੂੰ ਫਰਿੱਜ ਨਾਲੋਂ ਵੀ ਵੱਧ ਲਾਈਟ ਖਿੱਚੂਗਾ।
ਨੋ।
ਇਨਵੇਟਰ ਬੰਦ ਕਰਤਾ ਇਹਨੇ।
ਇਨਵੇਟਰ ਦੀ ਕੀ ਤਾਕਤ ਹੈ ਇਹਦੇ ਮੂਹਰੇ ਵਿਚਾਰੇ ਦੇ।
ਪਹਿਲੇ ਦਿਨ ਹੀ ਲਾਈਟ ਵਗ ਗਈ, ਸੈੱਟ ਕਰਦੇ ਸੀ। ਇੱਥੇ ਨਾ ਰੱਖੋ ਇਹਨੂੰ, ਉਧਰ ਹੀ ਰੱਖ ਲਓ।
ਫਿਰ ਆ ਮੇਰਾ ਸਮਾਨ ਤਾਂ ਮਾੜਾ ਮੋਟਾ ਉਹ ਦੇਖਿਆ ਕਰੂ।
ਚਲੋ ਜੀ, ਹੁਣ ਜਦੋਂ ਉਹ ਆਪਣਾ ਕੈਂਪਰ ਭਰ ਗਿਆ, ਬੋਤਲ ਜੀ ਭਰ ਗਈ, ਉਹਦੇ ਉੱਪਰ ਆਪਾਂ ਮੂਧੀ ਮਾਰ ਜਾਂਗੇ, ਉਹਨੂੰ ਚਲਾ ਲਾਂਗੇ। ਹਜੇ ਲਾਈਟ ਵੀ ਹੈ ਨਹੀਂਗੀ। ਅਸੀਂ ਐਂ ਚਲਾ ਲਿਆ ਸੀ, ਕਹਿੰਦੇ ਇਨਵੇਟਰ ਬੰਦ ਕਰਤਾ, ਇਸ ਤਰ੍ਹਾਂ ਹੀ ਚੱਲਦਾ ਨਹੀਂ।
ਉਹ ਵੀ ਕਰਨਾ, ਕੀ ਕਹਿੰਦੇ ਨੇ, ਪਲੱਗ ਵੀ ਤਾਂ ਫਿਰ ਦੂਜਾ ਲਵਾਉਣਾ ਪਊ।
ਕਿਵੇਂ?
ਇਨਵੇਟਰ ਤੋਂ ਬਿਨਾਂ ਕਰਨਾ, ਸਿੱਧਾ ਕਰਨਾ।
ਹਾਂ, ਲਾਈਟ ਵਾਲਾ ਨਾ ਸਿੱਧਾ।
ਸਿੱਧਾ ਕਰਨਾ ਹੈ।
ਇਹ ਤਾਂ ਪਲੱਗ ਸਿੱਧਾ ਹੀ ਹੈ।
ਹਜੇ ਤੇ ਇਹਦੇ ਕੰਮ ਅਧੂਰੇ ਨੇਗੇ, ਹੋਏ ਨਹੀਂ ਪੂਰੇ।
ਇਨਵੇਟਰ ਦਾ, ਇਨਵੇਟਰ ਵਾਲਾ ਪਲੱਗ ਹੈ।
ਇੱਥੇ ਟਿਕ ਜੂਗੀ LCD ਦੇ ਹੇਠਾਂ ਆ ਜੂਗਾ ਉਹ ਬੋਤਲ?
ਆ ਜੀ।
ਠੀਕ ਆ। ਚਲੋ ਜੀ, ਹੁਣ ਜਦੋਂ ਲਾਈਟ ਆ ਗਈ ਆਪਾਂ ਫੇਰ ਭਰ ਕੇ ਉੱਪਰ ਲਾਵਾਂਗੇ। ਓਨਾ ਟਾਈਮ ਆਪਾਂ ਵੇਟ ਕਰ ਦਿਆਂਗੇ ਨਾ ਲਾਈਟ ਦੀ।
ਪਾਪਾ ਜੀ ਕਿਵੇਂ ਬੈਠੇ?
ਮੋਬਾਈਲ ਤੇ ਲੱਗ ਰਹੇ ਨੇਗੇ। ਚਲੋ, ਹਜੇ ਤਾਂ ਉਹ ਭਰਦਾ ਵੀ ਹੈ ਨਹੀਂ ਗਾ, ਮੈਨੂੰ ਲੱਗਦਾ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ। ਹੁਣ ਤਾਂ ਆਪਣੀਆਂ ਮੱਝਾਂ ਖੜ ਗਈਆਂ, ਸਵੇਰੇ ਨਹੀਂ ਖੜੀਆਂ ਹੈਗੀਆਂ। ਇੱਕ ਤਾਂ ਕੱਲ੍ਹ ਆਥਣੀ ਵੀ ਨਹੀਂ ਖੜੀ ਹੈਗੀ, ਕੱਲ੍ਹ ਸ਼ਾਮ ਨੂੰ ਨਹੀਂ ਖੜੀ, ਸਵੇਰੇ ਨਹੀਂ ਖੜੀ, ਹੁਣ ਖੜੀ ਹੈਗੀ ਉੱਥੇ ਡੰਗ ਜਾ ਕੇ। ਤੇ ਹੁਣ ਆਪਾਂ ਕਰ ਦਿਆਂਗੇ ਸ਼ਾਮ ਦੀ ਰੋਟੀ ਟੁੱਕ ਦਾ ਕੰਮ ਨਾ, ਤਿਆਰੀ ਕਰ ਦਿਆਂਗੇ। ਨਾਲੇ ਅੱਜ ਕੁਛ ਕੀਤਾ ਨਹੀਂ ਹੈਗਾ, ਨਾਲੇ ਤਾਂ ਮੱਝਾਂ ਨਹੀਂ ਮਿਲੀਆਂ ਹੈਗੀਆਂ, ਕੋਈ ਕੰਮ ਨਹੀਂ ਬਣਿਆ, ਨਾਲੇ ਸਵੇਰੇ 3 ਵਜੇ ਤੋਂ ਉੱਠੇ ਹੋਏ ਹੈਗੇ। ਉਹੀ ਪਤਾ ਨਹੀਂ ਕਦੇ ਕਦੇ ਕੋਈ ਦਿਨ ਇਹੋ ਜਿਹਾ ਹੁੰਦਾ ਹੈਗਾ ਨਾ, ਉੱਠ ਕੇ ਵੀ ਨਹੀਂ ਕੋਈ ਕੰਮ ਬਣਦਾ, ਕਦੇ ਕਦੇ ਲੇਟ ਉੱਠ ਕੇ ਵੀ ਇੰਨੇ ਸੋਹਣੇ ਕੰਮ ਹੋ ਜਾਂਦੇ ਨੇਗੇ, ਬਹੁਤ ਵਧੀਆ। ਆਪਾਂ ਕੇਨੀਆਂ ਧੋਤੀਆਂ, ਜੇ ਤੜਕੇ ਖੜਨਗੀਆਂ ਲੈ ਜਾਂਗੇ, ਨਹੀਂ ਫਿਰ ਠੀਕ ਹੈਗਾ। ਮਾਸੀ ਨੂੰ ਵੀ ਅੱਜ ਹੁਣ ਦੁੱਧ ਦਿੱਤਾ ਹੈਗਾ ਹਾਰ ਕੇ। ਸਵੇਰੇ ਉਹਨੂੰ ਕਿਹਾ ਵੀ ਹੁਣ ਦੁੱਧ ਹੈ ਨਹੀਂਗਾ ਗੁਰਦੁਆਰੇ, ਫਿਰ ਉਹਨੇ ਡੇਅਰੀ ਚੋਂ ਲਿਆ ਨਾ ਗੁਰਦੁਆਰਾ ਸਾਹਿਬ ਲਿਜਾਣ ਵਾਸਤੇ, ਤੇ ਘਰ ਵਾਸਤੇ ਉਹਨੂੰ ਹੁਣ ਦਿੱਤਾ ਹੈਗਾ ਵੀ ਭਾਈ ਹੁਣ ਤੂੰ ਸ਼ਾਮ ਨੂੰ ਲੈ ਲਈਂ ਨਾ, ਸਵੇਰੇ ਗਾਈਂ ਗਾਈਂ ਦਾ ਦੁੱਧ ਸੀਗਾ, ਉਹ ਕਹਿੰਦੀ ਮੈਂ ਗਾਂ ਦਾ ਲੈਂਦੀ ਨਹੀਂ ਹੈਗੀ। ਚਲੋ ਆਪਾਂ ਸਬਜ਼ੀ ਵਗੈਰਾ ਕੱਢ ਕੇ ਫੇਰ ਰੋਟੀ ਲੱਗਾਂਗੇ। ਮੱਖੀਆਂ ਕਿੰਨੀਆਂ ਆ ਗਈਆਂ। ਕਿਉਂਕਿ ਇਹ ਫਰਿੱਜ ਦੇ ਵਿੱਚ ਟਿਕਦੀ ਨਹੀਂ ਹੈਗੀ ਨਾ ਐਡੀ ਵੱਡੀ, ਆਹ ਛੋਟੀ ਧਰਾਂਗੇ ਆਪਾਂ। ਹੁਣ ਦੁੱਧ ਵੀ ਹੈਗਾ ਸ਼ਾਮ ਨੂੰ ਰੱਖਣ ਵਾਲਾ ਫਰਿੱਜ ਦੇ ਵਿੱਚ, ਤਾਂ ਕਰਕੇ ਆਪਾਂ ਇਹਦੇ ਵਿੱਚ ਕੱਢ ਦਿੰਦੇ ਆਂਗੇ।
ਇਹਦੇ ਵਿੱਚ ਮੈਂ ਪਕੌੜੇ ਬਣਾ ਲਏ ਸੀਗੇ, ਉਹਦੇ ਵਿੱਚ ਹੀ ਹੁਣ ਆਪਾਂ ਕੱਢ ਦਿੰਦੇ ਹਾਂ।
ਪਕੌੜੇ ਪਕੌੜੇ ਦਿੰਦੇ।
ਫਿਰ ਆਲੂ ਤਾਂ ਖਾਂਦੇ ਨਹੀਂ ਹੈਗੇ।
ਹਾਂ, ਆਲੂ ਤਾਂ ਕੋਈ ਨਹੀਂ ਖਾਂਦਾ।
ਮਾਸੀ ਕਹਿੰਦੀ ਪਕੌੜੇ ਉੱਧਰ ਬਣਾਏ ਪਏ ਨੇਗੇ, ਕਹਿੰਦੀ ਤੂੰ ਮੇਰੇ ਕੋਲ ਲੈ ਜਾ, ਸਾਡੇ ਪਕੌੜੇ ਵੱਧ ਖਾਂਦੇ ਨੇਗੇ। ਤੇ ਇੰਨੇ ਕੁ ਪਕੌੜੇ ਚਾਰ ਕੋਨੇ ਕੁ ਤਾਂ ਮੈਂ ਤੇ ਕੌਲੀ 'ਚ ਕੱਢ ਕੇ ਰੱਖ ਰੱਖੇ ਨੇ ਖਾਣ ਨੂੰ। ਕਹਿੰਦੇ ਤੁਸੀਂ ਉਹ ਸਬਜ਼ੀ 'ਚ ਪਾ ਲਓ, ਮੈਂ ਕਿਹਾ ਉਹ ਨਹੀਂ, ਇੰਨੇ ਕੁ ਨਾਲ ਹੀ ਸਾਨੂੰ ਸਰਦਾ ਹੈਗਾ, ਆਲੂ ਬੇਸ਼ੱਕ ਨਾ ਹੋਣ, ਸਾਨੂੰ ਤਾਂ ਪਕੌੜੇ ਚਾਹੀਦੇ ਨੇਗੇ। ਚਲੋ ਜੀ, ਹੁਣ ਮੈਂ ਕਰਦੀ ਹੈਗੀ ਭਾਂਡੇ ਸਾਫ਼, ਫਿਰ ਆਪਾਂ ਲੱਗਦੇ ਹਾਂ ਰੋਟੀ। ਤੇ ਉਮੀਦ ਹੈ ਮੇਰੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਤੇ ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।